ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਹੀ ਬੈਲ ਆਈਕਨ ਦਾ ਜਿਹੜਾ ਬਟਨ ਉਹਨੂੰ ਪ੍ਰੈਸ ਕਰ ਲਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਹੁੰਦੀ ਹੈ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਾਂ ਤੁਹਾਡੇ ਲਈ ਡੇਲੀ ਜਿਹੜੇ ਨਵੇਂ ਤੋਂ ਨਵੇਂ ਰੰਗ ਡਿਜ਼ਾਈਨ ਲੈ ਕੇ ਆਉਂਦੇ ਹਾਂ, ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਸੋਹਣੇ ਸੂਟ ਦਿਖਾਵਾਂਗੇ, ਪਾਰਟੀ ਵੀਅਰ ਸੂਟ ਰਹਿਣਗੇ। ਤੁਸੀਂ ਨਾਰਮਲ ਫੰਕਸ਼ਨਾਂ ਦੇ ਉੱਪਰ ਜਿਵੇਂ ਮਰਜ਼ੀ ਇਹ ਸੂਟ ਆ ਜਿਹੜੇ ਵੀਅਰ ਕਰ ਸਕਦੇ ਹੋ। ਬਿਲਕੁਲ ਹੀ ਜੈਨੂਅਨ ਜਿਹੇ ਆਪਣੇ ਪ੍ਰਾਈਸ ਹੁੰਦੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਚਲੋ ਜੀ, ਸੂਟ ਦਿਖਾਉਣੇ ਆਪਾਂ ਤੁਹਾਨੂੰ ਸ਼ੁਰੂ ਕਰਦੇ ਹਾਂ। ਇਹ ਆਪਣਾ ਪਹਿਲਾ ਸੂਟ। ਫੋਨ ਦੇ ਵਿੱਚ ਪਹਿਲਾਂ ਹੀ ਦੱਸ ਰਹੇ ਹਾਂ ਜੀ, ਕਲਰ ਲਾਈਟ ਹੈ। ਬਹੁਤ ਹੀ ਦੇਖੋ ਪਾਰਟੀ ਵੀਅਰ ਸੂਟ ਨੇ, ਮਹਿੰਦੀ ਸ਼ੇਡ ਹੈ ਸੂਟ ਦਾ। ਫੋਨ ਦੇ ਵਿੱਚ ਕਲਰ ਲਾਈਟ ਹੈ ਜੀ, ਮਹਿੰਦੀ ਸ਼ੇਡ ਦੇ ਵਿੱਚ ਸੂਟ ਹੈਗਾ। ਇਸ ਤਰ੍ਹਾਂ ਮਿਲੂਗੀ ਇਹਦੀ ਸ਼ਰਟ, ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਦੀ ਬੂਟੀ ਆ ਜੂਗੀ, ਮਸ਼ੀਨ ਵਰਕ ਦੀ ਬੂਟੀ ਆਊਗੀ। ਦੇਖੋ ਇਸ ਤਰ੍ਹਾਂ ਦੀ ਸੋਨਾ ਚਾਂਦੀ ਦੇ ਪ੍ਰਿੰਟ ਦੇ ਸੂਟ ਨੇਗੇ ਅੱਜ ਵਾਲੇ। ਦੇਖੋ ਬਹੁਤ ਹੀ ਸੋਹਣੇ ਸਰਦਾਰੀ ਲੁੱਕ ਦੇ ਸੂਟ ਰਹਿਣਗੇ। ਇਸ ਦੇ ਨਾਲ ਰਹੂ ਜੀ ਮਸਲੀਨ ਦੀ ਬਾਟਮ। ਇਹ ਆਪਣੇ ਕੋਲ ਵਿਦਆਊਟ ਦੁਪੱਟਾ ਆਏ ਨੇ, ਜਿੱਦਾਂ ਵੀ ਕੰਪਨੀ ਵੱਲੋਂ ਆਏ ਇਹਨਾਂ ਦੀ ਮੈਚਿੰਗ ਮਸਲੀਨ ਦੀ ਸਲਵਾਰ ਦੇ ਨਾਲ, ਤੇ ਜਿਹੜੀ ਸੋਨਾ ਚਾਂਦੀ ਦੀ ਉਹ ਸ਼ਰਟ ਆਊਗੀ ਇਸ ਦੇ ਨਾਲ। ਇਸ ਸੂਟ ਦਾ ਪ੍ਰਾਈਸ ਆਊਗਾ ਜੀ ਪੰਦਰਾਂ ਸੌ ਰੁਪਏ। ਪੰਦਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਆਊਗਾ। ਇਹਦੇ ਵਿੱਚ ਆਪਣੇ ਕੋਲ ਦੋ ਹੀ ਕਲਰ ਅਵੇਲੇਬਲ ਹੈਗੇ, ਕਿਉਂਕਿ ਬਾਕੀ ਕਲਰ ਸਾਰੇ ਆਪਣੇ ਸੇਲ ਹੋ ਗਏ। ਬਹੁਤ ਸੋਹਣੇ ਕਲਰ ਨੇ ਦੋਨੇ। ਇਸ ਤਰ੍ਹਾਂ ਆਊਗਾ। ਦੇਖੋ ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ ਹੈਗਾ, ਅਨੀਅਨ ਸ਼ੇਡ ਜਿਹਾ ਕਲਰ ਹੈ। ਦੇਖੋ ਬਹੁਤ ਸੋਹਣਾ ਵੀ ਪ੍ਰਿੰਟ ਸੇਮ ਆਊਗਾ ਦੋਨੇ ਸੂਟਾਂ ਦਾ, ਕਲਰ ਅਲੱਗ-ਅਲੱਗ ਹੋਣਗੇ। ਇੱਕ ਕਲਰ ਇਹ ਕਲਰ ਹੈਗਾ ਸੂਟ ਦਾ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਹੈ ਜੀ, ਜਿਨ੍ਹਾਂ ਨੂੰ ਵੀ ਜੋ ਵੀ ਪਸੰਦ ਹੋਇਆ ਸਕਰੀਨਸ਼ਾਟ ਲੈ ਲਿਓ। ਪਹਿਲਾ ਕਲਰ ਉਹ ਸੀਗਾ, ਦੂਸਰਾ ਕਲਰ ਹੈਗਾ ਇਹ ਵਾਲਾ। ਪੰਦਰਾਂ ਸੌ ਰੁਪਏ ਦੀ ਰੇਂਜ 'ਚ ਹੋਣਗੇ ਇਹ ਵਾਲੇ ਸੂਟ। ਜਿਨ੍ਹਾਂ ਨੂੰ ਵੀ ਪਸੰਦ ਆਏ ਸਕਰੀਨਸ਼ਾਟ ਲੈ ਲਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਇੱਕ ਇਹਦੇ ਵਿੱਚ ਆਪਣੇ ਕੋਲ ਪ੍ਰਿੰਟ ਹੋਰ ਹੈਗਾ, ਵੈਸੇ ਕੱਪੜਾ ਉਹੀ ਰਹੂਗਾ ਸੇਮ, ਜਿੱਦਾਂ ਗਲਾਸ ਔਰਗੈਂਜਾ ਦਾ ਸੂਟ ਹੁੰਦਾ ਨਾ, ਉਸ ਤਰ੍ਹਾਂ ਦਾ ਕੱਪੜਾ ਹੋਊਗਾ ਇਹ। ਦੇਖੋ ਇਹਦੇ ਵਿੱਚ ਇਸ ਤਰ੍ਹਾਂ ਅੰਬੀਆਂ ਜਿਹੀਆਂ ਬਣੀਆਂ ਹੋਈਆਂ ਨੇ ਪੂਰੀ ਸ਼ਰਟ, ਜਿਹੜੀ ਸ਼ਰਟ ਦੇ ਵਿੱਚ। ਦੇਖੋ ਇਸ ਤਰ੍ਹਾਂ ਦੀ ਬਹੁਤ ਸੋਹਣਾ ਡਾਰਕ ਕਲਰ ਮਹਿੰਦੀ ਸ਼ੇਡ ਹੈ ਇਸ ਦਾ।
ਇਹ ਆਊਗੀ ਇਸ ਦੇ ਨਾਲ ਬਾਟਮ। ਸੇਮ ਪ੍ਰਾਈਜ਼ ਆਊਗਾ ਜੀ ਪੰਦਰਾਂ ਸੌ ਰੁਪਏ। ਜਿਨ੍ਹਾਂ ਨੂੰ ਪਸੰਦ ਹੋਇਆ, ਸਕਰੀਨਸ਼ਾਟ ਲਈ ਜਾਓ ਜੀ। ਇਹਦੇ ਵਿੱਚ ਸਿਰਫ ਆਪਣੇ ਕੋਲ ਤਿੰਨ ਹੀ ਕਲਰ ਅਵੇਲੇਬਲ ਨੇ। ਅਗਲਾ ਪ੍ਰਿੰਟ ਹੈਗਾ ਆਪਣੇ ਕੋਲ ਗਲਾਸ ਔਰਗੈਂਜਾ ਦਾ। ਦੇਖੋ, ਕਾਫੀ ਸ਼ੇਡ ਆਊਗੀ ਜੀ, ਇਹ ਆਊਗਾ। ਬਹੁਤ ਸੋਹਣੀ ਸ਼ਰਟ ਦੀ ਪ੍ਰਿੰਟਿੰਗ ਹੈ। ਇਸ ਦੇ ਨਾਲ ਸੇਮ ਹੀ ਗਲਾਸ ਔਰਗੈਂਜਾ ਦੀ ਬਾਟਮ ਆਊਗੀ। ਪਹਿਲਾ ਕਲਰ ਇਹ ਹੈ ਇਹਦੇ ਵਿੱਚ, ਦੂਸਰਾ ਕਲਰ ਇਹਦੇ ਵਿੱਚ ਆਪਣੇ ਕੋਲ ਹੈਗਾ ਬਲੈਕ। ਦੂਸਰਾ ਕਲਰ ਹੈਗਾ ਜਿਹੜਾ ਆਪਣੇ ਕੋਲ ਬਲੈਕ 'ਚ ਹੈ, ਇਹਦੇ ਨਾਲ ਇਹ ਵਾਲੀ ਬਾਟਮ ਆਊਗੀ। ਬਿਲਕੁਲ ਹੀ ਲਾਈਟ weight suit ਨੇ ਇਸ ਤਰ੍ਹਾਂ ਦੇ। ਇਹ ਵੀ ਤੁਹਾਨੂੰ ਪੰਦਰਾਂ ਸੌ ਰੁਪਏ ਦੀ ਰੇਂਜ 'ਚ ਮਿਲਣਗੇ ਜੀ। ਜਿਨ੍ਹਾਂ ਨੂੰ ਪਸੰਦ ਹੈ, ਸਕਰੀਨਸ਼ਾਟ ਲੈ ਲਿਓ। ਦੇਖੋ, ਇਹ ਦੋ ਹੀ ਕਲਰ ਆਪਣੇ ਕੋਲ। ਇਹ ਵੀ ਬਹੁਤ ਸੋਹਣੇ ਸੂਟ ਹੈ। ਤੀਸਰਾ ਸ਼ੇਡ ਆਊਗਾ ਜੀ ਆਪਣੇ ਕੋਲ ਟਾਈ ਡਾਈ ਦੇ ਸੂਟ ਦਾ। ਟਾਈ ਡਾਈ ਦੇ ਸੂਟ ਦਾ ਵੀ ਇਸ ਵਾਰ ਬਹੁਤ ਰਿਵਾਜ ਹੈ। ਇਹ ਤੁਹਾਨੂੰ ਸਿਰਫ ਸਤਾਰਾਂ ਸੌ ਰੁਪਏ ਦੀ ਰੇਂਜ 'ਚ ਮਿਲੂਗਾ ਸੂਟ ਜੀ ਟਾਈ ਡਾਈ ਦਾ। ਇਸ ਤਰ੍ਹਾਂ ਦੀ ਸ਼ਰਟ ਦੇ ਉੱਪਰ ਵਰਕ ਆਊਗਾ, ਉੱਪਰ ਤੱਕ ਇਸ ਦੀ ਸ਼ਰਟ ਦੇ ਵਿੱਚ ਜਿਹੜਾ ਵਰਕ ਆਊਗਾ ਤੇ ਇਸ ਤਰ੍ਹਾਂ ਦਾ ਘੇਰਾ ਬਣਿਆ ਹੋਇਆ ਇਸ ਦਾ। ਦੇਖੋ, ਇਹ ਵਾਲੀ ਬੇਲ ਹੈ ਜਿਹੜੀ ਘੇਰੇ ਦੇ ਉੱਪਰ ਬਣੀ ਹੋਈ ਹੈ। ਇਸ ਤਰ੍ਹਾਂ ਦਾ ਸ਼ੂਟ ਆਊਗਾ, ਸ਼ਰਟ ਆਊਗੀ ਇਸ ਤਰ੍ਹਾਂ ਦੀ, ਸੇਮ ਆਊਗਾ ਬੈਕ ਤੇ ਪ੍ਰਿੰਟ ਇਸ ਦਾ। ਇਸ ਦੇ ਨਾਲ ਆਊਗੀ ਮਸਲੀਨ ਦੀ ਵਰਕ ਵਾਲੀ ਬਾਟਮ। ਦੇਖੋ, ਇਸ ਤਰ੍ਹਾਂ ਦਾ ਫਲਾਵਰ ਆ ਜਾਊਗਾ ਇਸ ਦੀ ਪੌਂਚੇ ਦੇ ਉੱਪਰ। ਇਹ ਵਾਲਾ ਬਹੁਤ ਸੋਹਣਾ ਔਰਗੈਂਜਾ ਦੇ ਵਿੱਚ ਆਊਗਾ ਜੀ। ਇਹ ਔਰਗੈਂਜਾ ਦੀ ਸ਼ਰਟ ਆਊਗੀ, ਮਸਲੀਨ ਦੀ ਬਾਟਮ ਤੇ ਔਰਗੈਂਜਾ ਦਾ ਦੁਪੱਟਾ, ਫੁੱਲ ਸਾਈਜ਼ ਦਾ ਦੁਪੱਟਾ ਆਊਗਾ। ਦੇਖੋ, ਟਾਈ ਐਂਡ ਡਾਈ ਦਾ ਦੁਪੱਟਾ ਆਊਗਾ, ਬਹੁਤ ਜ਼ਿਆਦਾ ਸੋਹਣਾ ਆਊਗਾ, ਸੌਫਟ ਵਾਲਾ ਦੁਪੱਟਾ ਆਊਗਾ। ਇਹ ਤੁਹਾਨੂੰ ਸਤਾਰਾਂ ਸੌ ਰੁਪਏ ਦੀ ਰੇਂਜ 'ਚ ਪਊਗਾ ਜੀ। ਜਿਨ੍ਹਾਂ ਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਲਿਓ ਜੀ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਨੇ। ਅਗਲਾ ਸ਼ੇਡ ਇਹਦੇ ਵਿੱਚ ਆਪਣੇ ਕੋਲ ਹੈਗਾ ਇਹ ਵਾਲਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ, ਦੇਖੋ, ਇਹ ਆਊਗਾ ਇਸ ਦਾ ਅਗਲਾ ਸ਼ੇਡ, ਇਸ ਦੇ ਨਾਲ ਜਿਹੜੀ ਬਾਟਮ ਹੈਗੀ ਉਹ ਇਹ ਆਊਗੀ। ਇਹ ਆਊਗੀ ਇਸ ਦੇ ਨਾਲ ਬਾਟਮ। ਜਿਹੜਾ ਇਹ ਵਾਲਾ ਆਊਗਾ ਇਹਦੇ ਨਾਲ ਦੁਪੱਟਾ। ਦੇਖੋ, ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ ਦੁਪੱਟੇ ਦੇ ਵਿੱਚ, ਪੂਰੇ ਫਰੰਟ ਦੇ ਵਿੱਚ, ਤੇ ਬਾਰਡਰ ਇਸ ਤਰ੍ਹਾਂ ਦਾ ਯੈਲੋ ਕਲਰ ਦਾ ਬਣਿਆ ਹੋਇਆ। ਇਸ ਤਰ੍ਹਾਂ ਦਾ ਆਊਗਾ ਦੁਪੱਟਾ। ਸਤਾਰਾਂ ਸੌ ਰੁਪਏ ਦੀ ਰੇਂਜ 'ਚ ਮਿਲਣਗੇ ਸੂਟ ਤੁਹਾਨੂੰ। ਸਕਰੀਨਸ਼ਾਟ ਸਹੀ ਲਿਓ ਜੀ, ਜਿਵੇਂ ਆਪਾਂ ਸੂਟ ਦਿਖਾਇਆ ਤੁਹਾਨੂੰ ਸੇਮ ਤੁਸੀਂ ਇਹਦਾ ਸਕਰੀਨਸ਼ਾਟ ਜਿਵੇਂ ਇੱਦਾਂ ਦਿਖਾਇਆ ਇੱਦਾਂ ਹੀ ਲੈ ਲੈਣਾ। ਇਸ ਤਰ੍ਹਾਂ ਤੋਂ ਅਗਲਾ ਹੈਗਾ, ਬਸ ਕਲਰ ਚੇਂਜ ਹੋਣਗੇ ਜੀ, ਵਰਕ ਸੇਮ ਆਊਗਾ, ਦੁਪੱਟਾ ਸੇਮ, ਸਟੱਫ ਸੇਮ, ਔਰਗੈਂਜਾ ਦੀ ਸ਼ਰਟ। ਫੁੱਲ ਸਾਈਜ਼ ਆਊਗਾ ਜੀ, ਉੱਪਰ ਲੈਂਥ ਇਹਦੀ, ਲੈਂਥ ਦਾ ਕੋਈ ਚੱਕਰ ਨਹੀਂ, ਕੋਈ ਘੱਟ ਨਹੀਂ ਲੈਂਥ ਆਊਗੀ, ਘੇਰੇ ਦਾ ਨਹੀਂ ਕੋਈ ਚੱਕਰ। ਇਹ ਆਊਗੀ ਇਸ ਦੇ ਨਾਲ ਸਲਵਾਰ, ਇਸ ਦੇ ਨਾਲ ਵੀ ਆਊਗਾ ਇਹ ਵਾਲਾ ਦੁਪੱਟਾ। ਕਿੰਨਾ ਜ਼ਿਆਦਾ ਸੋਹਣਾ ਦੁਪੱਟਾ ਆਊਗਾ ਇਸ ਦੇ ਨਾਲ, ਸਿਰਫ ਸਤਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਅੱਜ ਵਾਲੇ ਜਿੰਨੇ ਵੀ ਸੂਟ ਤੁਹਾਨੂੰ ਆਪਾਂ ਦਿਖਾਏ ਨੇ, ਸਾਰਿਆਂ ਦਾ ਆਪਾਂ ਤੁਹਾਨੂੰ ਪ੍ਰਾਈਸ ਦੱਸਿਆ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਜੋ ਵੀ ਸੂਟ ਅੱਜ ਵਾਲੇ ਤੁਹਾਨੂੰ ਆਪਾਂ ਦਿਖਾਏ ਨੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਪੂਰੀ ਵੀਡੀਓ ਦੇਖਿਆ ਕਰੋ। ਆਪਾਂ ਤੁਹਾਨੂੰ ਪ੍ਰਾਈਸ ਵੀ ਪਿੱਛੇ ਮੈਂਸ਼ਨ ਕਰਦੇ ਹਾਂ, ਬਿਲਕੁਲ ਜੈਨੂਅਨ ਜਿਹੇ ਆਪਣੇ ਪ੍ਰਾਈਸ ਹੁੰਦੇ ਆ। ਜਿੰਨਾ ਵੀ ਭੈਣਾਂ ਨੂੰ ਜੋ ਵੀ ਸੂਟ ਪਸੰਦ ਹੋਇਆ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਛਿਹੱਤਰ ਨੌ ਸੌ ਪੈਂਹਠ ਦਸ ਦੋ ਸੌ ਪੰਤਾਲੀ, ਇਸ ਨੰਬਰ ਤੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ ਜੀ। ਸੂਟ ਜਿਹੜਾ ਕਲ ਸੂਟ ਦੀ ਡਿਟੇਲ ਲੈ ਸਕਦੇ ਹੋ, ਤੇ ਸੂਟ ਦੇ ਜਿਹੜੇ ਆਪਾਂ ਬੁਟੀਕ ਦਾ ਵਰਕ ਕਰਦੇ ਹਾਂ, ਆਲ ਤਰ੍ਹਾਂ ਦਾ ਵਰਕ ਆਪਣੇ ਕੋਲੇ ਅਵੇਲੇਬਲ ਆ। ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਤੁਸੀਂ ਆਪਣੇ ਕੋਲੋਂ ਜਿਹੜਾ ਕਰਵਾ ਸਕਦੇ ਹੋ। ਬਾਕੀ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।